ਸਾਰੇ ਮੇਲੇ ਚੋਂ ਮਾਲ ਇਹਨਾਂ ਦਾ ਪਸੰਦ ਆਇਆ। ਕਾਲਾ ਪਿਓਰ ਬੀਟਲ ਮਾਲ ਹੈ, ਕਾਲਾ ਜਮੀ ਡੰਜ ਪੁੱਠੇ ਤਵੇ ਵਰਗਾ। ਬਾਕੀ ਸਿਰੇ ਨੂੰ ਸਿਰੇ ਹੀ ਲਾ ਰੱਖਿਆ ਕਹਾਣੀ ਬੰਦਿਆਂ ਨੇ। ਤੇ ਬਾਈ ਮੈਨੂੰ ਮਿਲ ਗਿਆ ਅੱਜ ਮੇਲੇ 'ਚ, ਮੈਂ ਕਿਹਾ ਵੀ ਵੜ ਜਾ ਬਾਈ, ਜੇ ਤੁਸੀਂ ਕਹੋ ਤਾਂ ਅਸੀਂ ਵੀਡੀਓ ਬਣਾ ਲਈਏ ਮਾਲ ਦੀ, ਵੀ ਬਹੁਤ ਵਧੀਆ ਮਾਲ ਹੈ। ਬਾਈ ਨੂੰ ਕਿਹਾ ਵੀ ਸੇਲ ਸੂਲ ਕਰਦੇ ਹੋ ਜਾਂ ਨਹੀਂ ਕਰਦੇ ਹੋ, ਬਾਈ ਕਹਿੰਦਾ ਸੇਲ ਹੀ ਹੈ।
ਹੀਰਾ ਦਾ ਹੀਰਾ।
ਰਾਜੂ, ਤੇਰਾ ਕੀ ਕਹਿਣਾ ਮਾਲ ਬਾਰੇ?
ਮੇਰਾ ਤਾਂ ਜੀ ਇਹ ਕਹਿਣਾ ਹੈ, ਮੈਂ ਅੱਜ ਉਰੇ ਪਹਿਲੀ ਵਾਰ ਆਇਆ ਬਾਬੇ ਦੀ ਦਰਗਾਹ ਤੇ। ਅਦਰ ਸ਼ੇਖ ਬਾਬੇ ਦਾ ਮਲੇਰਕੋਟਲੇ ਮੇਲਾ ਭਰਦਾ ਹੈ। ਕਈ ਵਾਰੀ ਮੈਨੂੰ ਪਾਲੀ ਕਹਿੰਦੇ ਨੇ ਵੀ ਚੌਂਕੀਆਂ ਤੇ ਆਏ ਰਾਜੂ, ਮੈਂ ਵੀ ਅੱਜ ਸ਼ੌਂਕ ਦੇ ਲਈ ਚੌਂਕੀਆਂ ਤੇ ਆ ਗਿਆ ਜੀ। ਸਾਰੇ ਫਿਰ ਤੁਰ ਕੇ ਰੇ ਗੱਡੀ ਦੀ ਲਾਈਨ ਦੇ ਲਵੇ ਮੇਲਾ ਲੱਗਿਆ ਹੋਇਆ ਸੀ ਬਾਈਆਂ ਦੀਆਂ ਬੱਕਰੀਆਂ ਦਾ। ਮਾਲ ਸਭ ਦਾ ਦੇਖਿਆ ਮੈਨੇ, ਬਹੁਤ ਵਧੀਆ ਮਾਲ ਦੇਖਿਆ। ਘਰੇ ਆਈਆਂ ਨੂੰ ਸਾਂਭਦੇ ਹੋ?
ਹਾਂ ਜੀ, ਘਰੇ ਆਈਆਂ ਨੂੰ ਸਾਂਭ।
ਫਿਰ ਕੱਲੇ ਨੂੰ ਤਾਂ ਮੇਮਨੇ ਵਿੱਚ ਬੱਚੇ ਵੀ ਚੰਗਾਉਣੇ ਔਖੇ ਨੇ, ਟਾਈਮ ਲੱਗਦਾ, ਦੁੱਧ ਚੋਣ ਤੇ ਵੀ ਟਾਈਮ ਲੱਗਦਾ, ਮੋੜੀ ਡਾਣੀ ਵੀ ਲਿਆਉਣੀ ਇਹਨਾਂ ਵਾਸਤੇ।
ਔਖੇ ਨੇ ਜੀ, ਘਰੇ ਉਹ ਨਾਲ ਸਮਾਉਂਦਾ ਜੀ। ਹੂੰ। ਹਾਂ, ਉਰੇ ਆ ਜਾਓ।
ਉਰਾਂ ਆ ਜਾਓ ਯਾਰ,
ਐ ਘੁੰਮ ਜਿੱਧਰ।
ਮੋੜੀ ਡਾਣੀ ਵੀ ਲਿਆਉਣੀ ਇਹਨਾਂ ਵਾਸਤੇ, ਫਿਰ ਮੇਮਨੇ ਚੰਗਾਉਣੇ ਚਟਾਉਣੇ ਹੱਥਾਂ ਨੂੰ ਬਹੁਤ ਔਖਾ, ਚੀਂਗ ਚੰਗਾੜਾ ਪਵਾ ਦਿੰਦੀਆਂ ਨੇ।
ਆਇਆ ਵੀ। ਘਰੇ ਦਾ ਸਾਰਾ ਟੱਬਰ ਹੀ ਹਾਂ ਜੀ, ਘਰੇ ਦਾ ਸਾਰੇ ਹੀ ਸਾਂਭਦੇ ਨੇ ਜੀ।
ਕਿਉਂ ਮੈਨੂੰ ਸਾਰਾ ਪਤਾ ਹੈ, ਕਿਉਂ ਮੈਂ ਮੁੱਢ ਤੋਂ ਬੱਕਰੀਆਂ ਚਾਰੀਆਂ ਨੇ, ਜ਼ਿੰਦਗੀ 'ਚ ਮੈਂ ਕਰੇ ਕੱਖ ਨਹੀਂ।
ਗੱਡੀਆਂ ਨੇ ਜੀ ਉਹਨਾਂ ਕੋਲੇ।
ਗੱਡੀਆਂ, ਅੱਛਾ।
ਹਾਂ, ਆਪਦੀਆਂ।
ਆਪਣੀ ਬਿਰਾਦਰੀ ਕੀ ਹੈ ਜੀ?
ਮੈਂ ਵੀ ਸਿੱਖਾਂ ਜੀ।
ਮਾਜਵੀ ਸਿੱਖ।
ਹਾਂਜੀ।
ਵਾਹ, ਸੂਰਮੇ ਮਾਜਵੀ ਸਿੱਖ ਤਾਂ ਸੂਰਮੇ ਬੰਦੇ ਹੁੰਦੇ ਨੇ ਪੂਰੇ। ਪਰ ਤਾਂ ਤਾਂ ਐਨ ਪਤੰਦਰਾ ਮਾਲ ਏ ਬਹੁਤ ਵਧੀਆ ਬਣਾ ਕੇ, ਪਰ ਬਾਜੇ ਬਾਜੇ ਮਾਜਵੀ ਚ ਤਾਂ ਬਾ- ਆਕੜੇ ਬਹੁਤ ਹੁੰਦੀ ਆ, ਤੂੰ ਤਾਂ ਠੰਡਾ ਬਹੁਤ ਹੈ, ਤੂੰ ਤਾਂ ਬਾਣੀਆਂ ਲੋਕ ਹੈ, ਮਾਜਵੀ ਤਾਂ ਹੈ ਹੀ ਨਹੀਂ ਤੂੰ।
ਆਪਾਂ ਨੀ ਆਕੜੇ। ਆਕੜ ਹੈਗੀ ਵੀ ਆ ਜੀ, ਜਿੰਨਾ ਨਾ ਹੈਗੀ ਆ ਹੈਗੀ ਆ।
ਚਲੋ ਹਰੇਕ ਵਾਸਤੇ ਨਹੀਂ ਵੀ।
ਵਿੱਚ ਜਿਹੜੇ
ਬਾਕੀ ਬਈ ਤੈਂ ਮਾਲ ਟਕਿਆ ਕੇ ਇੰਨਾ ਚਿਰ ਕਿਵੇਂ ਰੱਖਿਆ? ਪੰਤਾਲੀ ਸਾਲ ਹੋ ਗਿਆ ਅੱਜ ਤੈਨੂੰ ਚਾਲੀ ਚਾਰ ਦੇ ਨੂੰ।
ਬਾਬਾ ਜੀ ਸੌਂਕ ਦੀ ਆਪਾਂ ਨੂੰ ਸੌਂਕ ਦੇ।
ਇਹੋ ਜਿਹਾ ਮਾਲ ਤੇਰੇ ਸਾਰੇ ਮਲੇਰਕੋਟਲੇ ਦੇ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਮਲੇਰਕੋਟਲਾ ਬਾਬਾ ਹੈਦਰ ਸ਼ੇਖ ਜੀ ਦੀ ਦਰਗਾਹ ਦੇ ਪਿਛਲੇ ਪਾਸੇ ਮੇਲਾ ਭਰਦਾ ਇਸ ਸਾਲ, ਤੇ ਮੇਲੇ 'ਚ ਚੌਂਕੀਆਂ ਤੇ ਦੂਜੀ ਚੌਂਕੀ ਜੇਠ ਦੀ ਨੂੰ ਬੱਕਰੀਆਂ ਅੱਜ ਬਹੁਤ ਆਈਆਂ ਹੋਈਆਂ ਨੇ, ਤੇ ਬਾਈਆਂ ਦੀਆਂ ਵੀ ਬੱਕਰੀਆਂ ਆਈਆਂ ਹੋਈਆਂ ਨੇ ਸਿਕੰਦਰਪੁਰੇ ਵਾਲਿਆਂ ਦੀਆਂ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆਂ।
ਦੱਬ ਕੇ ਬੋਲ ਬਈ ਮੇਰੇ ਕੋਲ।
ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਰਾਤ ਦੇ ਪਹੁੰਚੇ ਹੋ ਜੀ ਕਿ ਤੜਕੇ ਪਹੁੰਚੇ ਹੋ?
ਤੜਕੇ ਪੰਜ ਵਜੇ ਆਏ ਸੀਗੇ ਜੀ।
ਠੀਕ ਆ, ਇਹ ਸਾਲ ਆਉਣੇ ਹੋ ਜੀ?
ਹਾਂ ਜੀ, ਆਏ ਸਾਲ ਆਉਂਦੇ।
ਵੀ ਇਹ ਕਿੰਨੇ ਕ ਸਾਲਾਂ ਤੋਂ ਚੱਲਦੀਆਂ ਆ ਰਹੀਆਂ ਨੇ ਚੌਂਕੀਆਂ?
ਇਹਦਾ ਮੁੱਦ ਤਾਂ ਹੀ ਚੱਲ ਗਿਆ ਜੀ ਉਰੇ।
ਅੱਛਾ, ਵੀ ਆਏ ਸਾਲ ਆਉਂਦੇ ਹੋ ਸਾਰੇ, ਐਵੇਂ ਮੇਲਾ ਭਰਦਾ ਜੀ ਆਏ ਸਾਲ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ, ਇੱਥੇ ਭਰਦਾ।
ਤੇ ਐਸੇ ਤਰ੍ਹਾਂ ਮੇਲਾ ਭਰਦਾ। ਤੇ ਕਿੰਨੀਆਂ ਬੱਕਰੀਆਂ ਲਿਆਏ ਹੋ ਅੱਜ ਜੀ?
ਇਹ ਤੀਹ ਕੁ ਪਸ਼ੂ ਨੇ ਜੀ।
ਤੇ ਘਰੇ ਤਾਂ ਨਹੀਂ ਵੀ ਸਾਰੀਆਂ ਹੀ ਲਿਆਏ ਹੋ ਅੱਜ?
ਘਰੇ ਹੈਗੀਆਂ ਨੇ ਜੀ।
ਅੱਛਾ, ਵੀ ਲਵੀ ਪੈਂਦਾ ਆਪਣਾ ਪਿੰਡ ਜੀ?
ਹਾਂ ਜੀ, ਲਵੀ ਆ ਸਿਕੰਦਰਪੁਰਾ।
ਤੇ ਦੇਖ ਸਕਦੇ ਹੋ, ਤੇ ਇੱਕੇ ਖਰਨੇ ਦੀਆਂ ਵੀ ਮੁੱਲ ਤਾਂ ਨੀ ਲਈਆਂ ਜੀ?
ਇੱਕੋ ਹੀ ਖਾਲਣਾ ਜੀ, ਕੋਈ ਮੁੱਲ ਦੀ ਨਹੀਂ ਨੇ ਚ, ਸਾਰੀਆਂ ਘਰ ਦੀਆਂ, ਘਰ ਦੀਆਂ ਪੱਠਾਂ ਪਾਲਦੇ
ਆਪਦੀਆਂ ਘਰ ਦੀਆਂ ਪੱਠਾਂ ਪਾਲਦੇ ਹੋ ਜੀ? ਤੇ ਸਾਲ ਦੇ ਵਿੱਚ ਜਦੋਂ ਬੱਕਰੀਆਂ ਸੂੰਦੀਆਂ ਨੇ ਕਿੰਨੀਆਂ ਕੁ ਪੱਠਾਂ ਰੱਖਦੇ ਹੋ?
ਅਸੀਂ। ਘੱਟੋ ਘੱਟ ਪੰਦਰਾਂ ਸੋਲਾਂ ਪੱਠਾਂ ਰੱਖਦੇ ਆ ਜੀ।
ਵੀ ਘਰ ਦੀਆਂ?
ਹਾਂ ਜੀ।
ਠੀਕ ਹੈ। ਤੇ ਬੱਕਰੀਆਂ ਦਿਖਾਓਗੇ ਅੱਜ ਆਪਦੀਆਂ?
ਹਾਂ ਜੀ, ਦਿਖਾ ਵਿੱਚ ਦਿਖਾਓ ਬੱਕਰੀਆਂ।
ਲਿਆਓ ਫੜ ਫੜ ਜੀ, ਵਧੀਆ ਵਧੀਆ। ਦੇਖ ਸਕਦੇ ਹੋ ਸਾਰੀਆਂ ਕਾਲੀਆਂ ਡੰਜ ਬੱਕਰੀਆਂ।
ਇਹ ਸਗੀਆਂ ਭੈਣਾਂ ਨੇ ਜੀ ਇਹ।
ਇੱਕ ਸੂਏ ਦੀਆਂ ਨੇ ਜੀ।
ਜਮਾ ਸਕੀਆਂ ਜੀ?
ਹਾਂ, ਇੱਕ ਸੂਏ ਦੀਆਂ ਨੇ, ਇੱਕ ਝੋਲੀ ਦੀਆਂ।
ਅੱਛਾ,
ਇੱਕ ਝੋਲੇ।
ਹਾਂ, ਇਹ ਪਲੂਣਾ ਨੇ ਜੀ।
ਕਿੰਨਵੇਂ ਕਿੰਨਵੇਂ ਸੂਏ ਹੋ ਗਈਆਂ ਜੀ? ਪਲੂਆ।
ਹਾਂ ਜੀ।
ਤੇ ਬੱਚਿਆਂ ਦਾ ਕੀ ਰਿਕਾਰਡ, ਕਿੰਨੇ ਕਿੰਨੇ ਦਿੱਤੇ ਨੇ ਜੀ?
ਬੱਚੇ ਜੀ ਇਹਨਾਂ ਨੇ ਦੋ ਦੋ ਦਿੱਤੇ ਨੇ।
ਦੋ ਦੋ। ਦੰਦੋਂ ਕਿੰਨੀਆਂ ਨੇ ਜੀ?
ਦੰਦੋਂ ਇਹ ਮੇਰੇ ਖਿਆਲ ਨਾਲ ਚਾਰ ਚਾਰ ਦੰਦ ਹੋ ਗਈਆਂ।
ਦੇਖ ਸਕਦੇ ਹੋ, ਚਾਰ ਚਾਰ ਦੰਦ ਪੱਠਾ।
ਇਹ ਨਹੀਂ ਪਤਾ ਵੱਧ ਹੋਣ, ਅਸੀਂ ਗਿਣੇ ਨਹੀਂ ਹੈਗੇ।
ਫੜੀ ਬਾਈ ਫੜੀ। ਛੇ ਛੇ ਹੋ ਗਈ,
ਛੇ ਛੇ ਹੋ ਗਏ।
ਛੇ ਛੇ।
ਤੇ ਇਹਨਾਂ ਦੀ ਮਾਂ ਵੀ ਹੈਗੀ ਜੀ ਤੁਹਾਡੇ ਲਵੇ?
ਛੇ ਛੇ ਹੋ ਗਈ।
ਨਹੀਂ ਜੀ, ਮਾਂ ਇਹਦੀ ਬਬਲੀ ਨੂੰ ਦੇਤੀ ਜੀ ਚੱਕਾਂ ਵਾਲਿਆਂ ਨੇ।
ਅੱਛਾ, ਸੇਲ ਕਰਤੀ।
ਹਾਂ ਜੀ, ਉਹ ਸੇਠ ਨਾਲ।
ਤੇ ਆ ਵੀ ਦੇਖ ਸਕਦੇ ਹੋ, ਇਹ ਵੀ ਭੈਣਾਂ ਨੇ ਜੀ।
ਇਹ ਵੀ ਭੈਣਾਂ ਭੈਣਾਂ ਨੇ ਜੀ।
ਇਹ ਵੀ ਇਹ ਵੀ ਇਕੱਠੀਆਂ ਨੇ
ਬਾਈਆਂ ਕੋਲ ਸਿਰੇ ਦੀਆਂ ਬੱਕਰੀਆਂ ਨੇ।
ਇਹ ਵੀ ਕੱਚੀਆਂ ਨੇ, ਪਲੂਣਾ ਹੀ ਨਹੀਂ।
ਜੀ, ਇੱਕ ਸੂਏ ਦੀਆਂ।
ਇਹ ਵੀ ਪਲੂਣਾ।
ਚਾਰ।
ਇਹ ਇਹੋ ਜਿਹੀਆਂ ਨਸਲਾਂ ਅੱਜ ਕੱਲ੍ਹ ਬਹੁਤ ਘੱਟ ਮੇਲਿਆਂ 'ਚ ਦੇਖਣ ਨੂੰ ਮਿਲਦੀਆਂ ਨੇ, ਦੇਖ ਸਕਦੇ ਹੋ ਬਾਈਆਂ ਦੀਆਂ। ਇਹ ਵੀ ਪਹਿਲੇ ਪਹਿਲੇ ਸੂਏ ਨੇ ਜੀ?
ਇਹ ਵੀ ਪਹਿਲੇ ਪਹਿਲੇ ਨੇ ਵੀਰੇ, ਬਾਬੇ ਦੇ ਖੜੇ, ਆਪਾਂ ਝੂਠ ਨਹੀਂ ਬੋਲਦੇ।
ਇੱਕੇ ਮਾਂ ਦੀਆਂ ਨੇ ਜੀ?
ਹਾਂ, ਇੱਕੋ ਹੀ ਮਾਂ ਦੀਆਂ ਨੇ।
ਦੇਖ ਸਕਦੇ ਹੋ। ਇਹਨਾਂ ਦੇ ਬੱਚੇ ਕਿੰਨੇ ਨੇ ਜੀ?
ਇਹ ਵੀ ਜੋੜੀਆਂ ਨੇ।
ਬੱਚਿਆਂ ਦਾ ਕੀ ਰਿਕਾਰਡ ਹੈ, ਕਿੰਨੇ ਕਿੰਨੇ ਦਿੱਤੇ ਨੇ ਜੀ?
ਬੱਚੇ ਇਹਨਾਂ ਨੇ ਦੋ ਦੋ ਬੱਚੇ ਦਿੱਤੇ ਨੇ।
ਇਹ ਵੇਚਣੀਆਂ ਤਾਂ ਨਹੀਂ?
ਪਹਿਲੇ ਸੂਏ ਦੋ ਦੋ ਜੀ?
ਹਾਂ ਜੀ, ਨਹੀਂ ਵੇਚਣੇ ਨਹੀਂ, ਵੇਚਣੇ ਨਹੀਂ।
ਹੈਂ?
ਇਹ ਆਹ ਖੀਰੀਆਂ ਨੇ ਜੀ? ਇਹ ਖੀਰੀਆਂ ਨੇ ਜੀ?
ਇਹ ਇਹਦੇ ਨਾਲ ਇੱਕ ਪੱਠ ਹੋਰ ਲਾ ਦੇ, ਚਾਰ ਬਣਾ।
ਆਈ ਬਈ ਇੱਕ ਜਣਾ।
ਖੜੇ ਹੋ ਕੇ
ਫੜੋ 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 ਬਾਈ। ਕਾਲੀਆਂ ਕਾਲੀਆਂ।
ਬਹੁਤ ਹੀ ਸਿਰਾ ਕੁਆਲਿਟੀ ਦੀਆਂ ਨੇ ਬੱਕਰੀਆਂ ਬਾਈਆਂ ਕੋਲ।
ਕਹਿੰਦਾ ਬੱਕਰਾ ਪਾ ਦੇ ਵਿੱਚ ਨਾਲ। ਹਾਂ ਛੋਟਾ।
ਖੀਰੀਆਂ ਨੇ ਜੀ?
ਹਾਂ, ਖੀਰੀਆਂ ਨੇ।
ਕੀ ਕਿੰਨੇ ਕਿੰਨੇ ਕੁ ਟਾਈਮ ਦੀਆਂ ਹੋਣੀਆਂ ਜੀ?
ਇਹ ਦੁੱਗ ਦੇ ਲਵੀ ਲੱਗੀਆਂ ਹੋਈਆਂ ਨੇ ਜੀ।
ਵੀਹ ਸਾਲ ਸਾਲ ਦੀਆਂ ਹੋ ਗਈਆਂ।
ਹਾਂ ਜੀ।
ਤੇ ਕ੍ਰੋਸ ਕਦੋਂ ਕਰਾਉਂਗੇ ਇਹਨਾਂ ਨੂੰ ਜੀ?
ਕ੍ਰਾਸ ਇਹਨਾਂ ਨੂੰ ਸੂਜ ਕਰਾਵਾਂਗੇ ਜੀ।
ਅੱਸੂ ਚ ਵੀ ਜਦੋਂ ਡੇਢ ਡੇਢ ਸਾਲ ਦੀਆਂ ਹੋ ਗਈਆਂ।
ਹਾਂ ਜੀ, ਹਾਂ ਜੀ।
ਪੂਰਾ ਕੱਦ ਕਰਨਗੀਆਂ ਡੇਢ ਸਾਲ ਦੀਆਂ ਹੋ ਕੇ ਜੀ?
ਹਾਂ ਹਾਂ ਜੀ, ਪੂਰਾ ਕਰਨਾ।
ਦੇਖ ਸਕਦੇ ਹੋ, ਇਹ ਛੋਟੀਆਂ ਹੋਣੀਆਂ।
ਹਾਂ ਜੀ, ਇਹਦਾ ਇਹ ਪੰਜ ਪੰਜ ਮਹੀਨਿਆਂ ਦੀ ਨੇ।
ਕੰਨ ਬਹੁਤ ਨੇ ਜੀ।
ਇਹ ਜੀ, ਇਹ ਦੋਨੇ ਇਹ ਵੀ ਭੈਣਾਂ ਹੀ ਨੇ ਸਗੀਆਂ। ਸਗੀਆਂ ਭੈਣਾਂ ਨੇ। ਆ ਬੈਠ, ਉਹ ਮਾਂ ਬੈਠੀ ਇਹਨਾਂ ਦੀ।
ਸਕੀਆਂ ਭੈਣਾਂ ਨੇ।
ਆ ਬੈਠੀ ਆ ਮਾਂ।
ਖੜੀ ਕਰਿਓ ਮਾਂ ਨੂੰ।
ਹਾਂ, ਸਾਰੇ ਸਿਰੇ ਚੜਾ ਸਾਰੇ ਮੇਲੇ ਤੇ। ਮੇਰਾ ਮੁੰਡਾ ਉਰੇ ਪਹਿਲਾਂ ਦੇਖ ਕੇ ਗਿਆ ਨਾ, ਉਹ ਸਿਕੰਦਰਪੁਰ ਵਾਲਿਆਂ ਦੀਆਂ ਬੜੀਆਂ ਬੱਕਰੀਆਂ ਸਿਰੇ ਦੀਆਂ ਬਹੁਤ
ਇਹ ਕਿੰਨਵੇਂ ਸੂਏ ਆ ਜੀ?
ਪਿੱਛੇ ਨੇ ਇਹ ਤੀਜੇ ਸੂਏ।
ਕੋਈ ਰਿਸ਼ੀਆਂ ਨੇ।
ਤੀਜੇ ਸੂਏ। ਇਹ ਵੀ ਘਰ ਦੀ ਹੈ ਜੀ ਜਾਂ ਮੁੱਲ ਲਈ ਹੋਈ ਹੈ?
ਘਰੇ ਕਿੰਨੀਆਂ ਨੇ? ਇਹ ਵੀ ਘਰ ਦੀ ਆ, ਘਰੇ ਹੈਗੇ ਤਾਂ ਤਿੰਨ ਚਾਰ ਬੱਕਰੇ ਛੱਡੇ ਨੇ ਤੇ
ਘਰ ਦੀਆਂ ਬੱਕਰੀਆਂ ਨੇ। ਆਹ ਛੇਲਾ ਦਿਖਾਇਓ।
ਪੱਟ ਕਾਲ ਲੱਗੀ ਉਹ ਕਾਲੋ ਹੀ ਪੱਟ
ਬੱਚੇ ਬਹੁਤ ਨੇ, ਬੱਚੇ ਬਾਈ ਤੇਈ ਬੱਚੇ ਘਰੇ ਨੇ, ਕਾਲੇ ਵਿੱਚ ਭੂਰੇ ਵੀ ਨੇ।
ਇਹ ਕਿੰਨੇ ਮਹੀਨਿਆਂ ਦਾ ਜੀ?
ਕਾਲਾ ਕੋਈ ਬੱਕਰਾ ਛੱਡਣ ਵਾਲਾ ਹੋਵੇ
ਇਹ ਹੈਗਾ ਪੰਜ ਕੁ ਮਹੀਨਿਆਂ ਦਾ ਹੈਗਾ।
ਦੇਖ ਸਕਦੇ ਹੋ, ਟੈਸਟੀਕਲਾਂ ਦਾ ਬਹੁਤ ਹੀ ਸਿਰਾ ਬੱਕਰਾ ਹੈ।
ਮੈਂ ਆਉਂਗਾ ਜਿੰਨੇ ਵੀਡੀਓ ਘਰੇ ਬਣਾਈਆਂ ਇਹਨਾਂ ਦੀ ਵਧੀਆ ਦਵਾਈ।
ਜਾਣੀ ਜੇ ਅੱਸੂ ਕਾ ਕਹਾ ਭਾਦੋਂ ਤੱਕ ਨਾ ਫੱਗਣ ਤੱਕ ਅੜਕ ਜਮੇ ਫੇਰ ਤਾਂ ਦੇ ਦਾਂਗੇ ਸਿਰੇ ਹੀ।
ਇਹ ਟੈਸਟੀਕਲ ਪੂਰੇ ਓਕੇ ਰਿਪੋਰਟ ਨੇ।
ਅੱਛਾ, ਸਿਰੇ ਹੀ ਦੇ ਦੇ,
ਹਾਂ, ਜੇ ਹੁਣ ਲੈ ਜਾਣਾ ਤਾਂ ਹੁਣ ਲੈ।
ਤੇ ਆਹ ਬੱਕਰੀ ਦੀ ਹਾਈਟ ਕਿੰਨੀ ਕੁ ਹੋਊਗੀ ਜੀ?
ਸਿਰੇ ਹੀ ਦੇ ਦੇ।
ਇਹ ਦੂਜੀ ਆ ਵੀਰੇ ਜੀ।
ਹਾਈਟ ਕਿੰਨੀ ਕੁ ਹੋਊਗੀ ਜੀ ਆਹ ਬੱਕਰੀ ਦੀ?
ਇਹ ਚਾਲੀ ਆ ਜੀ।
ਇਹਦੀ ਹੈਗੀ ਆ ਚਾਲੀ ਤੋਂ ਪਲੱਸ ਪੰਤਾਲੀ ਹੋ ਸਕਦੀ,
ਚਾਲੀ ਚਾਲੀ ਇੰਚ ਦੀਆਂ ਬੱਕਰੀਆਂ ਬੱਕਰੀਆਂ
ਨਹੀਂ, ਚਾਲੀ ਤੋਂ ਉੱਪਰ
ਪੰਤਾਲੀ ਹੋ ਚਾਲੀ ਤੋਂ ਪਲੱਸ ਘੱਟ ਹੈ।
ਥੋੜੀ ਬਹੁਤੀ ਘੱਟ ਹੈ।
ਮਾੜੀ ਮੋਟੀ ਘੱਟ ਹੋਈ, ਇਹ ਫੀਤਾ ਨਹੀਂ ਲਾਇਆ ਵਾ।
ਜਮੀ।
ਅੱਛਾ,
ਇਹਦਾ ਤੈਨੂੰ ਸੱਦ ਲਿਆ ਵਾ, ਤੂੰ ਹੀ ਛੇਤੀ ਵੀਡੀਓ ਬਣਾਉਣ ਨਹੀਂ ਦਿੰਦੇ ਬਾਲੀ ਗੱਲ।
ਤੇ ਆਹ ਬੱਕਰੀ ਕਿੰਨੇ ਵੀ ਸੂਏ ਪੂਰੀ ਜੀ? ਪਲੂਣ। ਕਿੰਨੇ ਬੱਚੇ ਨੇ?
ਇਹ ਅੱਜ ਕੋਈ ਦੇਣੀ ਦੀ
ਵੀਡੀਓ ਦੇਖੀ ਫਿਰ ਤੂੰ, ਵੀਡੀਓ
ਦੋ ਬੱਚੇ।
ਦੋ ਬੱਚੇ।
ਦੇਖੀ ਕਹੀ ਜੀ ਤੋਰਾਂਗੇ ਬਣਾ ਕੇ ਰੰਗੀਲ
ਤੇ ਆਹ ਬੱਕਰੀ
ਇਹ ਅੱਜ ਕੋਈ ਦੇਣੀ ਦੀ।
ਇਹ ਹੈਗੇ ਦੂਏ ਸੂਏ,
ਸਿਰੇ ਲਾ ਦੂਗਾ ਮੁੰਡਾ ਕਹਾਣੀ।
ਹੈ,
ਰਾਤ ਨੂੰ
ਦੋਏ ਸੂਏ।
ਇਹ ਦੂਏ ਸੂਏ, ਦੇਖ ਸਕਦੇ ਹੋ ਬਾਈਆਂ ਦੀਆਂ।
ਕੰਪਿਊਟਰ ਤੇ ਬਣਾਊ ਬੈਠ ਕੇ ਤੂੰ, ਦੋ ਦਿਨਾਂ ਚ ਬਣਾ ਕੇ ਫਿਰ ਪਾਵਾਂਗੇ ਤੇਰੇ ਲਵੇ, ਤੇਰੀ ਫੋਟੋ ਲਾਵਾਂਗੇ ਇਹਦੇ ਮੂਹਰੇ।
ਠੀਕ ਹੈ ਜੀ।
ਤੇ ਹੋਰ ਕੋਈ ਬਾਈ ਵੱਡਾ ਬੱਕਰਾ ਹੋਵੇ।
ਹਾਂ, ਘਰੇ ਅੱਡ ਬਣਾਵਾਂਗੇ ਤੇਰੀ ਸਪੈਸ਼ਲ, ਘਰ ਦੀ ਉਦੋਂ ਚੱਕ ਵੀ ਬਣਾਵਾਂਗੇ, ਘਰ ਦੀ ਚੱਕ ਵੀ ਬਣਾਵਾਂਗੇ ਵੀਡੀਓ ਬੱਕਰੀਆਂ ਦੀ।
ਵੱਡਾ ਬੱਕਰਾ ਹੈਗਾ ਵੀਰੇ। ਠੀਕ ਹੈ ਜੀ।
ਆ ਜੱਦੂ
ਬੱਕਰੀਆਂ ਦਾ ਲੈਣ ਦੇਣਾ ਭੈਣ ਦਾ ਖਰਾਬ ਹੋ ਮੈਂ ਬੋਕ ਕਾਹਤੋਂ ਨਹੀਂ ਲੈ ਕੇ ਆਇਆ? ਉਹ ਲੋਕ ਟੋਕਦੇ ਬਾਹਲਾ ਨੇ ਭਾਈ, ਅੱਗੇ ਬਿਮਾਰ ਹੋ ਗਿਆ ਬਾਹਲੇ।
ਇਹ ਕਿੰਨੇ ਦੰਦ ਆ ਜੀ?
ਖੀਰਾ ਹੀ ਆ ਜੀ।
ਖੀਰਾ ਦਿਖਾਇਓ।
ਅੱਛਾ,
ਦੇਖ ਸਕਦੇ ਹੋ ਖੀਰਾ ਬੱਚਾ ਹੈ। ਤੇ ਹਾਈਟ ਕਿੰਨੀ ਕੁ ਹੋਊਗੀ ਇਹਦੀ?
ਐ ਤੂੰ ਇਹਦੀ ਹਿਸਾਬ ਨਾਲ ਲਾ ਦੇ।
ਤੀਹ ਕੁ ਹੋਣਾ ਹਜੇ।
ਛੱਤੀ ਸੈਂਤੀ ਇੰਚ ਦਾ।
ਹੈਗਾ ਤਾਂ ਪੈਂਤੀ ਪੈਂਤੀ ਦਾ ਹੈਗਾ।
ਅੱਛਾ,
ਔਰ ਟੈਸਟੀਕਲ ਦੇਖ ਸਕਦੇ ਹੋ।
ਖੀਰਾ ਜੀ ਇਹ।
ਖੀਰਾ ਦਾ ਖੀਰਾ।
ਰਾਜੂ, ਤੇਰਾ ਕੀ ਕਹਿਣਾ ਮਾਲ ਬਾਰੇ?
ਮੇਰਾ ਤਾਂ ਜੀ ਇਹ ਕਹਿਣਾ ਹੈ, ਮੈਂ ਅੱਜ ਉਰੇ ਪਹਿਲੀ ਵਾਰ ਆਇਆ ਬਾਬੇ ਦੀ ਦਰਗਾਹ ਤੇ। ਅਦਰ ਸ਼ੇਖ ਬਾਬੇ ਦਾ ਮਲੇਰਕੋਟਲੇ ਮੇਲਾ ਭਰਦਾ ਹੈ। ਕਈ ਵਾਰੀ ਮੈਨੂੰ ਪਾਲੀ ਕਹਿੰਦੇ ਨੇ ਵੀ ਚੌਂਕੀਆਂ ਤੇ ਆਏ ਰਾਜੂ, ਮੈਂ ਵੀ ਅੱਜ ਸ਼ੌਂਕ ਦੇ ਲਈ ਚੌਂਕੀਆਂ ਤੇ ਆ ਗਿਆ ਜੀ। ਸਾਰੇ ਫਿਰ ਤੁਰ ਕੇ ਉਰੇ ਗੱਡੀ ਦੀ ਲਾਈਨ ਦੇ ਲਵੇ ਮੇਲਾ ਲੱਗਿਆ ਹੋਇਆ ਸੀ ਬਾਈਆਂ ਦੀਆਂ ਬੱਕਰੀਆਂ ਦਾ। ਮਾਲ ਸਭ ਦਾ ਦੇਖਿਆ ਮੈਨੇ, ਬਹੁਤ ਵਧੀਆ ਮਾਲ ਦੇਖਿਆ, ਪਰ ਸਾਰੇ ਮੇਲੇ ਚੋਂ ਮੈਨੂੰ ਸਾਰੇ ਮੇਲੇ ਚੋਂ ਮੈਨੂੰ ਉਰਾਂ ਕਰੋ ਜੀ ਕੈਮਰਾ ਮੜ ਜਾ। ਸਾਰੇ ਮੇਲੇ ਚੋਂ ਮੈਨੂੰ ਮਾਲ ਪਿੰਡ ਸਿਕੰਦਰਪੁਰਾ ਜੀ, ਸਿਕੰਦਰਪੁਰਾ ਕੀ ਨਾਮ ਹੈ ਜੀ?
ਹਾਂ ਜੀ। ਸਵਾਰਨ ਜੀ।
ਸਵਰਨ ਸਿੰਘ ਸਿਕੰਦਰਪੁਰਾ। ਮੈਨੂੰ ਸਾਰੇ ਮੇਲੇ ਚੋਂ ਮਾਲ ਇਹਨਾਂ ਦਾ ਪਸੰਦ ਆਇਆ। ਕਾਲਾ ਪਿਓਰ ਬੀਟਲ ਮਾਲ ਹੈ, ਕਾਲਾ ਜਿਵੇਂ ਡੰਜ ਪੁੱਠੇ ਤਵੇ ਵਰਗਾ। ਬਾਕੀ ਸਿਰੇ ਨੂੰ ਸਿਰੇ ਹੀ ਲਾ ਰੱਖਿਆ ਕਹਾਣੀ ਬੰਦਿਆਂ ਨੇ। ਤੇ ਬਾਈ ਮੈਨੂੰ ਮਿਲ ਗਿਆ ਅੱਜ ਮੇਲੇ 'ਚ, ਮੈਂ ਕਿਹਾ ਵੀ ਵੜ ਜਾ ਬਾਈ, ਜੇ ਤੁਸੀਂ ਕਹੋ ਤਾਂ ਅਸੀਂ ਵੀਡੀਓ ਬਣਾ ਲਈਏ ਮਾਲ ਦੀ, ਵੀ ਬਹੁਤ ਵਧੀਆ ਮਾਲ ਹੈ। ਬਾਈ ਨੂੰ ਕਿਹਾ ਵੀ ਸੇਲ ਸੂਲ ਕਰਦੇ ਹੋ ਜਾਂ ਨਹੀਂ ਕਰਦੇ ਹੋ? ਬਾਈ ਕਹਿੰਦਾ ਸੇਲ ਤਾਂ ਹੈ ਨਹੀਂ ਭਾਈ, ਵੇਚਦੇ ਨਹੀਂ ਇਸ ਤੱਕ ਕਦੇ ਬੱਚਾ ਵੀ।
ਹੂੰ।
ਨਾਨੀਏ ਦੋਤੀਏ ਬੁੜੀਆਂ ਹੋ ਰਹੀਆਂ ਨੇ ਪਰ ਵੇਚਦੇ ਨਹੀਂ ਹਨੇ, ਤਾਂ ਪੱਠ ਵੀ ਨਹੀਂ ਦਿੰਦੇ ਛੇਤੀ ਕਿਸੇ ਨੂੰ, ਬੱਚਾ ਤਾਂ ਕੀ ਦੇਣਾ।
ਅੱਛਾ,
ਮੈਨੂੰ ਤਾਂ ਬਾਹਲਾ ਵਧੀਆ ਮਾਲ ਪਸੰਦ ਆਇਆ ਜੀ ਇਹਨਾਂ ਦਾ, ਬਾਈਆਂ ਦਾ। ਹਾਂ, ਬਾਕੀ ਆ ਬਾਈ ਨੂੰ ਪੁੱਛੋ ਹੋਰ।
ਠੀਕ ਹੈ ਜੀ। ਤੇ ਬੱਕਰੀਆਂ ਦੇਖ ਸਕਦੇ ਹੋ।
ਹਾਂ, ਆਹ ਮੁੰਡੇ ਨੇ ਜੀ ਤੁਹਾਡੇ?
ਹਾਂ ਜੀ, ਮੁੰਡੇ
ਕਿਹੜਾ ਇੱਕ ਤਾਂ ਏ
ਇੱਕ ਉਹ ਆ, ਉਹ ਵੀ ਦੂਜਾ ਵੀ ਤੀਜਾ ਵੀ ਮੁੰਡਾ ਹੀ ਆ ਜੀ ਆਪਣਾ।
ਆ ਬਾਈ,
ਹਾਂ, ਉਹਦਾ ਮੁੰਡਾ ਤਾਂ ਇਹਦਾ ਕਿੰਨਾ।
ਆਹਾ ਇਹ ਕਿਹਦਾ?
ਹਾਂ, ਇਹ ਆਪਣਾ ਹੀ ਆਉਂਦਾ ਉਹ ਮੇਰਾ ਹੀ ਆ।
ਉਹ ਇਹ ਬੱਕਰੀਆਂ ਹੀ ਚਾਰਦੇ ਨੇ।
ਉਹ ਕੰਮ ਤੇ ਲੱਗਿਆ ਹੋਇਆ ਜੀ ਛੋਟਾ, ਦੋਨੇ ਉਹ ਕੰਮ ਤੇ ਲੱਗੇ ਹੋਏ ਨੇ, ਆਹੀ ਚਾਰ ਦਾ ਕੱਲਾ।
ਅੱਛਾ ਅੱਛਾ, ਇਹ ਇਕੱਲੇ ਹੀ ਚਾਰਦਾ, ਨਾਲ ਇਹਦੇ ਫਿਰ ਪਾਲੀ ਪੂਲੀ ਕੋਈ?
ਹਾਂ ਜੀ। ਪਾਲੀ ਕੋਈ ਮਿਲਦਾ ਨਹੀਂਗਾ ਜੀ, ਪਾਲੀ ਲੈ ਕੇ ਆਉਣਾ ਕੋਈ।
ਇਕੱਲੇ ਹੀ ਚਾਰਦਾ ਵੇਲੇ ਕੁ ਵੇਲੇ ਤੂੰ ਜਾਂਦਾ ਨਾਲ?
ਕੱਲਾ ਹੀ ਚਾਰ ਦਾ। ਨਾਲ ਮੈਂ ਵਗ ਜਾਨਾ ਜੀ ਵੇਲੇ ਵੇਲੇ।
ਅੱਛਾ, ਘਰੇ ਆਈਆਂ ਨੂੰ ਸਾਂਭਦੇ ਹੋ ਫਿਰ?
ਹਾਂ ਜੀ। ਹਾਂ ਜੀ, ਘਰੇ ਆਈਆਂ ਨੇ ਸਾਂਭ।
ਇਕੱਲੇ ਨੂੰ ਤਾਂ ਮੇਮਨੇ ਵਿੱਚ ਬੱਚੇ ਵੀ ਚੰਗਾਉਣੇ ਔਖੇ ਨੇ, ਟਾਈਮ ਲੱਗਦਾ, ਦੁੱਧ ਚੋਣ ਤੇ ਵੀ ਟਾਈਮ ਲੱਗਦਾ, ਮੋੜੀ ਡਾਣੀ ਵੀ ਲਿਆਉਣੀ ਇਹਨਾਂ ਵਾਸਤੇ।
ਔਖੇ ਨੇ ਜੀ ਘਰੇ, ਉਹ ਨਾਲ ਸਮਾਉਂਦਾ ਜੀ। ਹੂੰ। ਹਾਂ, ਉਰੇ ਆ ਜਾਓ।
ਉਰਾਂ ਆ ਜਾਓ ਯਾਰ,
ਐ ਘੁੰਮ ਜਿੱਧਰ।
ਮੋੜੀ ਡਾਣੀ ਵੀ ਲਿਆਉਣੀ ਇਹਨਾਂ ਵਾਸਤੇ, ਫਿਰ ਮੇਮਨੇ ਚੰਗਾਉਣੇ ਚਟਾਉਣੇ ਹੱਥਾਂ ਨੂੰ ਬਹੁਤ ਔਖਾ, ਚੀਂਗ ਚੰਗਾੜਾ ਪਵਾ ਦਿੰਦੀਆਂ ਨੇ।
ਆਇਆ ਵੀ। ਘਰੇ ਦਾ ਸਾਰਾ ਟੱਬਰ ਹੀ ਹਾਂ ਜੀ, ਘਰੇ ਦਾ ਸਾਰੇ ਹੀ ਸਾਂਭਦੇ ਨੇ ਜੀ।
ਕਿਉਂ ਮੈਨੂੰ ਸਾਰਾ ਪਤਾ ਹੈ, ਕਿਉਂ ਮੈਂ ਮੁੱਢ ਤੋਂ ਬੱਕਰੀਆਂ ਚਾਰੀਆਂ ਨੇ, ਜ਼ਿੰਦਗੀ 'ਚ ਮੈਂ ਕਰੇ ਕੱਖ ਨਹੀਂ।
ਆ ਜਾ ਜੱਗਾ ਜਾਤੀ ਵਾਲੀਆਂ ਵੀ ਜਾ ਰਿਹਾ ਲਵਾਉਂਦੀ। ਕੱਲ ਅਸੀਂ ਇਕੱਠੇ ਹੀ ਤੇ ਮੇਲੇ 'ਚ।
ਠੀਕ ਹੈ ਜੀ।
ਬਾਕੀ ਕਿੰਨੇ ਸਾਲ ਹੋ ਗਏ ਜੀ ਇਹਨਾਂ ਨੂੰ ਰੱਖਦੇ ਨੂੰ?
ਸਾਨੂੰ ਜੀ ਮੈਂ ਘੱਟੋ ਘੱਟ ਦਸ ਬਾਰਾਂ ਸਾਲ ਦਾ ਸੀਗਾ ਜੀ ਜਦੋਂ ਮੈਂ ਮਾਲ ਚਾਰਦਾ।
ਕਿੰਨੇ ਸਾਲ ਦੀ ਉਮਰ ਹੋ ਗਈ ਜੀ
ਹੁਣ ਪੰਤਾਲੀ ਦੀ ਹੋ ਗਈ ਜੀ।
ਤੇਰੀ?
ਹਾਂ ਜੀ।
ਪੰਦਰਾਂ ਮੈਥੋਂ ਤਾਂ ਬਹੁਤ ਥੱਲੇ ਹੈ ਤੂੰ, ਮੇਰੀ ਤਾਂ ਦੋ ਤਿੰਨ ਉੱਤੇ ਹੋ ਗਈ ਸੱਤਰ ਤੋਂ, ਫੇਰ ਵੀ ਮੈਂ ਤਾਂ ਹੈ ਜੀ ਪਿਆ ਮੁੰਡਿਆਂ ਵਰਗਾ ਤਕੜਾ।
ਮੈਂ ਮੈਂ ਬਿਮਾਰੀ ਨੇ ਉਹ ਕਰਤਾ ਜੀ।
ਅੱਛਾ,
ਨਹੀਂ ਸਰੀਰ ਪਹਿਲਾਂ ਬਹੁਤ ਸਾਂਭਿਆ ਹੋਇਆ ਸੀਗਾ ਜੀ।
ਪਰ ਮੈਨੂੰ ਬਿਮਾਰੀ ਨਹੀਂ ਹੈਗੀ, ਮੈਂ ਤਾਂ ਭੱਜ ਕੇ ਦਰਖਤ ਤੇ ਜਾ ਚੜਦਾ ਹੁਣ ਵੀ ਮੁੰਡਿਆਂ ਨੂੰ ਕਹਿੰਦਾ ਪਰੇ ਹਟ ਕਰਾਂ।
ਮੈਂ ਤਾਂ ਨਹੀਂ ਜੀ ਹੁਣ ਹੁਣ ਨਹੀਂ ਆਪਾਂ ਤੋਂ ਵੱਢਿਆ ਜਾਂਦਾ। ਊਂ ਮੈਂ ਪੰਗਾ ਤਾਂ ਲੈ ਲੈਣਾ, ਪਰ ਉਹ ਗੱਲ ਨਹੀਂ ਹੈਗੀ ਜੀ।
ਹਾਂ, ਮੈਂ ਤਾਂ ਉਹਦੀ ਕਹਿੰਦਾ ਕਹਿੰਦਾ ਫੜੀ ਬੇਬੇ ਟੁੱਕ ਮੁੰਡਾ ਦੇਖ ਲੈਣ ਦੇ ਮੈਨੂੰ।
ਹਾਂ ਜੀ। ਸ਼ੂਗਰ ਸੀਗਾ ਜੀ ਮੈਨੂੰ, ਸ਼ੂਗਰ ਦਾ ਟਾਈਫਾਇਡ ਨੇ ਬਾਹਲਾ ਸਰੀਰ ਡਾਊਨ ਕਰਤਾ ਜੀ।
ਅੱਛਾ, ਸ਼ੂਗਰ ਦੀ ਤਾਂ ਤੂੰ ਐ ਕਰਿਆ ਕਰ, ਜਿਹੜਾ ਆਪਣਾ ਅਰਜਨ ਦਾ ਕਸ ਨਹੀਂ ਹੁੰਦਾ, ਉਹਦਾ ਪਾਣੀ ਬਾਲ ਕੇ ਬੋਤਲ ਭਰ ਲਿਆ ਕਰ।
ਹਾਂ ਜੀ। ਪੀਂਦੇ ਜੀ, ਪੀਂਦੇ ਜੀ ਵਿੱਚ ਅਮਰੂਦ ਦਾ ਅਮਰੂਦ ਦਾ ਸੱਕ ਅਮਰੂਦ ਦਾ ਸੱਕ ਪੀਂਦੇ ਜੀ।
ਕਈ ਦਿਨ ਉਹਦਾ ਹੱਥ ਨੂੰ ਇੱਕ ਡੇਟ ਇੱਕ ਡਾਟ ਤੜਕੀ ਅਮਰੂਦ ਦਾ ਸੱਕ ਲਿਆ ਪੱਠ ਬਣਾ ਵੀਡੀਓ ਬਈ ਉਹਦੀ।
ਉਹ ਪੱਠ ਠਾਲ ਕੇ ਲਿਆ, ਉਹਦੀ ਨੀ ਵੀਡੀਓ ਬਣੀ।
ਤੇ ਬਈ ਪਹਿਲਾਂ ਤੇਰੇ ਦਾਦੇ ਪੜਦਾਦੇ ਰੱਖਦੇ ਤੇ
ਨਹੀਂ ਜੀ, ਮੇਰੇ ਨਾਨਕਿਆਂ ਤੋਂ ਚੱਲਿਆ ਹੋਇਆ ਜੀ ਇਹ ਮੁੰਡਾ।
ਕਿਹੜੇ ਪਿੰਡ ਦੀ ਨਾਨਕਾ ਉਹਨਾਂ ਬਣਾ ਲਿਆ ਵੀਡੀਓ ਬਈ ਇੱਥੇ ਜਾ।
ਸੀਹਾਂ ਦਾ ਉੱਥੇ ਗਿਆ ਜੀ,
ਹਾਂਜੀ,
ਐ ਉਹਦਾ ਇੱਥੇ ਆਉਦਾ।
ਸੀਹਾਂ ਦਾ ਉੱਥੇ ਗਿਆ ਜੀ।
ਸੀਹਾਂ ਦਾ ਕਿੱਥੇ ਜੀ ਹੈ?
ਇਹ ਸਰੌਤ ਤੋਂ ਪਰੇ ਆ ਜੀ।
ਸਰੋਦ ਖੰਨੇ ਦੇ ਵੀ ਨਹੀਂ ਹੈ ਮਲੇਰਕੋਟਲਾ ਬਾਈਪਾਸ।
ਨਾ ਨਾ ਆ ਸੀਗੀ ਮੇਰੇ ਕੋਲ ਦਸ ਕਿਲੋਮੀਟਰ ਗਾਹਾਂ ਜੀ।
ਸਰੋਦ
ਨਾ ਸਰੌਤ ਘੱਟ ਆ, ਸੀਹਾਂ ਦਾ ਉੱਥੇ ਜਾਣੀ ਉੱਥੇ ਮੈਂ ਪਲਿਆ ਗਾ ਜੀ, ਮਾਮੇ ਕੋਲੇ ਰੱਖੇ ਹੁੰਦੇ, ਨਾਨੇ ਕੋਲੇ। ਨਾਨੇ ਤੋਂ ਸਟਾਰਟਿੰਗ ਆ ਸਾਡੀ ਇਹ ਪਸ਼ੂਆਂ ਦੀ।
ਇਹ ਖਰਨਾ ਤੇਰਾ।
ਹਾਂ ਜੀ,
ਅੱਛਾ ਜੀ,
ਹਾਂ ਜੀ, ਮੈਂ ਉਹਨਾਂ ਕੋਲ ਹੀ ਰਿਹਾ, ਉੱਥੇ ਹੀ ਪਲਿਆ ਜੰਮਿਆ।
ਤੇ ਤੇਰੇ ਨਾਨੇ ਨੇ ਇੱਕ ਪੱਠ ਦਿੱਤੀ ਸੀ, ਤੈਨੂੰ ਦੋ ਦਿੱਤੀਆਂ ਦੀਆਂ,
ਇੱਥੇ ਮੈਨੂੰ ਮੇਰੇ ਨਾਨੇ ਨੇ ਛੇ ਪੱਠਾਂ ਦਿੱਤੇ ਦੇ ਜੀ।
ਛੇ ਪੱਠਾਂ ਤੋਂ ਤਾਂ ਇਹਨਾਂ ਦੀ ਖਾਨਦਾਨੀ ਚਲਾਈ ਹੈ।
ਹਾਂਜੀ,
ਅੱਛਾ ਜੀ, ਬੜੀ ਮਤਲਬ ਕਿ ਮਿਹਨਤ ਬਹੁਤ ਕਰੀ ਹੈ ਤੈਂ।
ਹਾਂ ਜੀ, ਬਹੁਤ ਮਿਹਨਤ ਕਰੀ ਆ ਜੀ।
ਪਹਿਲਾਂ ਤੇਰੇ ਬਾਪ ਦਾਦਿਆਂ ਲਈ ਕੋਈ ਬੱਕਰੀ ਨਹੀਂ ਸੀ, ਜਮੀ ਨਹੀਂ ਰੱਖੀ ਕਦੇ।
ਨਾ ਜੀ, ਨਹੀਂ ਉਹਦਾ ਮੁਲਾਜ਼ਮ ਸੀਗਾ ਜੀ।
ਤੇਰਾ ਬਾਪ ਮੁਲਾਜ਼ਮ ਸੀ, ਕੀ ਲੱਗਿਆ ਜੀ?
ਹਾਂ, ਸਕੂਲ 'ਚ ਪੜਾਸੀ ਚਪੜਾਸੀ ਸੀਗਾ ਜੀ।
ਚਪੜਾਸੀ ਸੀ, ਗੌਰਮੈਂਟੀ ਚਪੜਾਸੀ।
ਹਾਂਜੀ, ਸਰਕਾਰੀ ਨੌਕਰੀ ਸੀ।
ਠੀਕ ਹੈ ਜੀ। ਪਹਿਲਾਂ ਚੌਕੀਦਾਰ ਹੋ ਗਿਆ, ਉਦੋਂ ਬਾਅਦ ਚਪੜਾਸੀ ਹੋ ਗਿਆ, ਹੌਲੀ ਹੌਲੀ ਨੂੰ ਨੌਕਰੀ ਮਿਲ ਗਈ ਪੱਕੀ ਸਰਕਾਰੀ।
ਹਾਂ ਹਾਂ ਜੀ, ਪੱਕੀ ਮਿਲ ਗਈ ਜੀ।
ਤੁਸੀਂ ਗਾਹਾਂ ਉਹਦੇ ਜਵਾਕ ਹੋ ਗਏ, ਤੈਨੂੰ ਬੱਕਰੀਆਂ ਦਾ ਸ਼ੌਂਕ ਹੋ ਗਿਆ, ਤੂੰ ਜਾ ਕੇ ਆਪਦੇ
ਹਾਂਜੀ, ਹਾਂ ਜੀ, ਸ਼ੌਂਕ ਵੀ ਜੀ ਤਿੰਨ ਭਾਈਆਂ ਜੀ, ਤਿੰਨਾਂ ਤੋਂ ਮੈਨੂੰ ਹੀ ਆ।
ਤੇ ਬਾਕੀ ਤੇਰੇ ਭਾਈ ਕੀ ਕਰਦੇ ਨੇ?
ਉਹ ਗੱਡੀਆਂ ਨੇ ਜੀ ਉਹਨਾਂ ਕੋਲੇ।
ਗੱਡੀਆਂ।
ਹਾਂ, ਆਪਦੀਆਂ।
ਅੱਛਾ, ਆਪਣੀ ਬਿਰਾਦਰੀ ਕੀ ਹੈ ਜੀ?
ਮੈਂ ਵੀ ਸਿੱਖਾਂ ਜੀ।
ਮਾਜਵੀ ਸਿੱਖ।
ਹਾਂਜੀ,
ਵਾਹ, ਸੂਰਮੇ ਮਾਜਵੀ ਸਿੱਖ ਤਾਂ ਸੂਰਮੇ ਬੰਦੇ ਹੁੰਦੇ ਨੇ ਪੂਰੇ। ਪਰ ਤਾਂ ਤਾਂ ਐਨ ਪਤੰਦਰਾ ਮਾਲ ਏ ਬਹੁਤ ਵਧੀਆ ਬਣਾ ਕੇ, ਪਰ ਬਾਜੇ ਬਾਜੇ ਮਾਜਵੀ ਚ ਤਾਂ ਆਕੜੇ ਬਹੁਤ ਹੁੰਦੀ ਆ, ਤੂੰ ਤਾਂ ਠੰਡਾ ਬਹੁਤ ਹੈ, ਤੂੰ ਤਾਂ ਬਾਣੀਆਂ ਲੋਕ ਹੈ, ਮਾਜਵੀ ਤਾਂ ਹੈ ਹੀ ਨਹੀਂ ਤੂੰ।
ਆਪਾਂ ਨੀ ਆਕੜ, ਆਕੜ ਹੈਗੀ ਵੀ ਆ ਜੀ, ਜਿੰਨਾ ਨਾ ਹੈਗੀ ਆ ਹੈਗੀ ਆ।
ਚਲੋ ਹਰੇਕ ਵਾਸਤੇ ਨਹੀਂ ਵੀ।
ਵਿੱਚ ਜਿਹੜੇ
ਬਾਕੀ ਬਈ ਤੈਂ ਮਾਲ ਟਕਿਆ ਕੇ ਇੰਨਾ ਚਿਰ ਕਿਵੇਂ ਰੱਖਿਆ? ਪੰਤਾਲੀ ਸਾਲ ਹੋ ਗਿਆ ਜੇ ਤੈਨੂੰ ਚਾਲੀ ਚਾਰ ਦੇ ਨੂੰ।
ਬਾਬਾ ਜੀ ਸੌਂਕ ਦੀ ਆਪਾਂ ਨੂੰ ਸੌਂਕ ਦੇ।
ਇਹਾ ਜਿਹਾ ਮਾਲ ਤੇਰੇ ਸਾਰੇ ਮਲੇਰਕੋਟਲੇ ਦੇ ਆਲੇ ਦੁਆਲੇ ਨਹੀਂ ਹੈਗਾ।
ਹਾਂਜੀ, ਸੌਂਕ ਦੀ ਗਾ ਜੀ।
ਇਹ ਮਾਲ ਕਾਲਾ ਬੀਟਲ ਹਰੇਕ ਥੋਂ ਮਿਲਦਾ ਨਹੀਂ, ਸਾਫ਼ ਪਿੰਡਾ, ਚਿਲਕਣਾ ਪਿੰਡਾ, ਰੇਸ਼ਮ ਵਰਗੇ ਵਾਲ ਨੇ ਇਹਨਾਂ ਦੇ, ਸੱਪ ਵਾਂਗੂ ਇਹਨਾਂ ਨੂੰ ਧੁੱਪ ਚ ਐ ਚਮਕਾਰੇ ਮਾਰਨਗੀਆਂ ਇਹ।
ਹਾਂਜੀ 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 ਤੇ ਹਾਂ ਜੀ, ਬਾਕੀ ਰੱਬ ਦਾ ਸ਼ੁਕਰ ਆ, ਮਾਲਕ ਸਾਹਿਬ ਦਾ ਭਲਾ ਕਰੇ ਜੀ, ਸਭ ਨੂੰ ਦਵੇ, ਇਹ ਆਪਣੀ ਦੁਆ ਗਈ।
ਹਾਂ,
ਵਿੱਚ ਤਾਂ ਪਾਲੀ ਕਹਿੰਦੇ ਨੇ ਵੀ ਇਹ ਕੋਈ ਉੱਠ ਨਾ ਖੜੇ, ਪਰ ਆਪਾਂ ਸਭ ਦੀ ਖਾਤਰ ਦੁਆ ਕਰਦੇ ਆਂ ਵੀ ਮਾਲਕ ਸਭ ਨੂੰ।
ਅੱਛਾ ਜੀ, ਅੱਛਾ। ਮੁੰਡਾ ਕੋਈ ਵਿਆਹਤਾ ਜੀ?
ਨਹੀਂ ਜੀ, ਕੁਮਾਰੇ ਨੇ।
ਗੁੱਡੀਆਂ ਕਹੇ ਨੇ?
ਗੁੱਡੀ ਇੱਕ ਆ ਜੀ, ਛੋਟੀ ਆ ਜੀ।
ਅੱਛਾ, ਇਹਨਾਂ ਤੋਂ ਵੱਡੀ ਹੈ? ਛੋਟੀ।
ਹਾਂ ਜੀ, ਦੋ ਨੇ ਜੀ।
ਮੁੰਡੇ ਤਿੰਨ ਨੇ ਤੇਰੇ? ਦੋ ਮੁੰਡੇ ਇੱਕ ਗੁੱਡੀ।
ਹਾਂ ਜੀ, ਤੀਜਾ ਆ ਦੀ ਜੀ ਹੁਣ।
ਮੀਆਂ ਬੀਬੀ, ਮੀਆਂ ਬੀਬੀ ਕਾਮਯਾਬ ਹੋ, ਸ਼ੁਕਰ ਹੈ ਮਾਲਕ ਦਾ।
ਹਾਂ ਜੀ, ਸ਼ੁਕਰ ਆ ਮਾਲਕ ਦਾ ਜੀ।
ਆਇਆ ਵੀ ਮਾਲਕ ਜੋੜੀ ਬਣਾਈ ਰੱਖੇ, ਜੋੜੀ ਉਹੀ ਹੈ ਜਿਹੜੀ ਪਾਰ ਉੱਤਰ ਜੇ ਬੁੜੇ ਹੋ ਕੇ
ਹਾਂ ਜੀ, ਸਭ ਦਾ ਭਲਾ ਕਰੇ ਜੀ। ਸਾਡੇ ਸਾਡੇ ਥੋੜਾ ਜਿਹਾ ਵਿੱਚ ਪਾਣੀ ਉਹ ਕਰਦੇ ਨੇ ਜੀ ਰੱਬ, ਆਪਾਂ ਉਹਨਾਂ ਦੀ ਵੀ ਦੁਆ ਮੰਗਦੇ ਆ।
ਵੀ। ਹਾਂ, ਵੀ ਮਾਲਕ ਸਭ ਦਾ ਭਲਾ ਕਰੇ।
ਹਾਂ ਜੀ, ਕਈ ਪਾਲੀ ਵਿੱਚੋਂ ਵਿੱਚ ਦੁਖੀ ਨੇ।
ਤੇਰਾ ਮਾਲ ਬਾਈ ਬਹੁਤ ਸਿਰੇ ਦਾ। ਦੋ ਭੂਰੀਆਂ ਪੱਠਾਂ ਦੀ ਵੀਡੀਓ ਬਣਾਈ ਬਾਈ, ਮੜੀਆਂ ਖੜੀਆਂ ਕਰਕੇ ਵਾਂਡੋ ਵੰਡੀ।
ਹਾਂ ਜੀ,
ਤੇਰੇ ਮਾਲ ਨਾਲ ਦਾ ਮਾਲ ਮੈਨੂੰ ਫਿੱਟ ਨਹੀਂ ਕਿਤੇ ਵੀ ਲੱਗਿਆ।
ਠੀਕ ਹੈ ਜੀ।
ਪਿੰਡ ਸਿਕੰਦਰਪੁਰਾ ਬਾਈ ਦਾ।
ਮਾਮਾ ਧੀਆਂ ਨੇ ਆਪ।
ਹਾਂਜੀ, ਉਹਨਾਂ ਕਰਕੇ ਬਈ ਵੀਡੀਓ ਬਣਾਈ ਆ ਦੋਏ ਪੱਠਾਂ ਦੀ।
ਇਹ ਮਾਮਾ ਧੀਆਂ ਨੇ ਜੀ।
ਅੱਛਾ, ਮਾਮਾ ਧੀਆਂ ਨੇ।
ਹਾਂ ਜੀ,
ਰੰਦਰਾ ਕੰਨ ਕਿੱਥੋਂ ਲਿਆਇਆ ਤੂੰ ਇਹ ਜੇ?
ਬਸ ਪ੍ਰਮਾਤਮਾ ਦੀ ਮਿਹਰਬਾਨੀ ਹੈ ਜੀ।
ਅੱਛਾ ਜੀ, ਕੰਨੇ ਬਹੁਤ ਸੋਹਣੇ ਨੇ
ਕਰੀ ਔਰ ਇਹਦੇ ਕੋਲੇ ਕਰ।
ਮਾਲਕ ਸਭ ਨੂੰ ਦਵੇ ਜੀ, ਸਭ ਨੂੰ ਦਵੇ ਜੀ,
ਪੱਠਾਂ ਦੇ, ਨੱਕ ਨਕੌੜੇ ਕੰਨ ਸਿਰੇ ਦੇ ਕੰਨ ਨੇ।
ਸਭ ਨੂੰ ਦਵੇ ਜੀ ਮਾਲਕ।
ਮੇਰਾ ਖਿਆਲ ਵੀ ਇਹ ਪੱਠ ਦਾ ਅਠਾਰਾਂ ਇੰਚ ਕੰਨ ਹੋਣਾ
ਹੈ ਤਾਂ ਬਾਬਾ ਜੀ ਬੱਕ ਹੋਊਗਾ ਜੀ,
ਹੈਗਾ ਜੀ।
ਲੰਬਾ ਹੈ, ਅਠਾਰਾਂ ਇੰਚ ਕੰਨ ਤੇ ਦੋ ਥੇਲੀਆਂ ਜਿੰਨਾ ਚੌੜਾ ਹੈ, ਐ ਦੋ ਥੇਲੀਆਂ ਜਿੰਨਾ ਚੌੜਾ ਇਸ ਤਰ੍ਹਾਂ ਕੰਨ ਪੂਰਾ ਸਿਰੇ ਨੂੰ ਸਿਰਾ ਹੀ ਲੱਗਿਆ ਪਿਆ।
ਹੋਊਗਾ ਜੀ। ਹੈਗਾ ਮਾਮਾ ਧੀ। ਹਾਂ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਸ਼ਾਬਾਸ਼ ਮਾਂ ਦੇ ਪੁੱਤਾ, ਤੇਰੇ ਤੇ ਇਹ ਮਾਲ ਟਿਕਾ ਕੇ ਰੱਖ ਰੱਖਿਆ, ਬਹੁਤ ਸਿਰਾ ਮਾਲ ਹੈ ਤੇਰਾ। ਤੇ ਬਾਕੀ ਇੱਕ ਇੱਕ ਦੋ ਦੋ ਬੱਕਰੀਆਂ ਬੜੀਆਂ ਫੜ ਕੇ ਬਾਈ ਵੀਡੀਓ ਕਰਾ।
ਸਾਨ ਬਾਰੇ, ਹਾਂ ਜੀ, ਸਾਨ ਆਪਣਾ ਘਰੇ ਆ ਜੀ, ਏਦੂ ਵੱਡਾ।
ਇੱਕ ਬੱਕਰਾ ਫੜੋ ਮੇਮਣਾ, ਇੱਧਰ ਨੂੰ ਮੂੰਹ ਕਰਕੇ ਤਿੰਨੇ ਬਾਪੂ।